ਸਤਿ ਸ੍ਰੀ ਅਕਾਲ ਦੋਸਤੋ। ਕੌਣ ਕੌਣ ਤੁਹਾਡੇ ਵਿੱਚੋਂ ਭੂਤਾਂ ਪ੍ਰੇਤਾਂ ਤੇ ਜਿੰਨਾਂ ਦੇ ਵਿੱਚ ਵਿਸ਼ਵਾਸ ਰੱਖਦਾ? ਅੱਜ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਤੁਹਾਨੂੰ ਅਜਿਹੇ ਮਿਲ ਜਾਣਗੇ ਜਿਹੜੇ ਕਹਿੰਦੇ ਨੇ ਵੀ ਸਾਡੇ ਅੰਦਰ ਭੂਤਾਂ ਪ੍ਰੇਤਾਂ ਨੇ, ਜਾਂ ਸਾਡੇ ਅੰਦਰ ਜਾਂ ਸਾਡੀ ਕੁੜੀ ਦੇ ਵਿੱਚ ਜਾਂ ਸਾਡੇ ਮੁੰਡੇ ਦੇ ਵਿੱਚ ਜਾਂ ਸਾਡੀ ਨੂੰਹ ਦੇ ਵਿੱਚ ਵੀ ਸਾਡਾ ਫਲਾਣਾ ਰਿਸ਼ਤੇਦਾਰ ਜਿਹੜਾ ਪਿਛਲੇ ਸਮੇਂ ਮਰਿਆ ਸੀ ਉਹਦੇ ਵਿੱਚ ਆ ਗਿਆ। ਕਿਸੇ 'ਚ ਕੋਈ ਦੇਵੀ ਆਉਂਦੀ ਹੈ, ਕਿਸੇ 'ਚ ਕੋਈ ਮਾਤਾ ਆਉਂਦੀ ਹੈ, ਕਿਸੇ 'ਚ ਕੋਈ ਬਾਬਾ ਆਉਂਦਾ। ਇਹੋ ਜਿਹੇ ਜਿਹੜੇ ਵਿਸ਼ਵਾਸ ਨੇ ਜਾਂ ਇਹੋ ਜਿਹੇ ਵਹਿਮ ਭਰਮ ਨੇ ਲੋਕਾਂ ਦੇ ਵਿੱਚ ਪਾਏ ਜਾਂਦੇ ਨੇ। ਆਪਾਂ ਗੱਲ ਕਰਾਂਗੇ ਵੀ ਅੱਜ ਤੋਂ 15-20 ਸਾਲ ਪਹਿਲਾਂ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਜਿੰਨ ਆ ਗਿਆ। ਉਸ ਜਿੰਨ ਨੂੰ ਫੜਨ ਦੇ ਲਈ ਬਹੁਤ ਲੋਕਾਂ ਨੇ ਕੋਸ਼ਿਸ਼ਾਂ ਕੀਤੀਆਂ, ਫੜਿਆ ਤਾਂ ਨਹੀਂ ਗਿਆ, ਪਰ ਉਸ ਜਿੰਨ ਨਾਲ ਪਿੰਡ ਦੇ ਵਿੱਚ ਦਹਿਸ਼ਤ ਬਹੁਤ ਜ਼ਿਆਦਾ ਪੈ ਗਈ। ਉਸ ਦਹਿਸ਼ਤ ਦੇ ਕਾਰਨ ਇਹ ਬਣਿਆ ਬਈ ਉਹ ਦਹਿਸ਼ਤ ਦੇ ਕਾਰਨ ਲੋਕ ਰਾਤ ਨੂੰ 7 ਵਜੇ ਤੋਂ ਬਾਅਦ ਘਰਾਂ ਦੇ ਵਿੱਚੋਂ ਬਾਹਰ ਨਿਕਲਣੇ ਬੰਦ ਹੋ ਗਏ। ਤਾਂ ਇਸੇ ਦੌਰਾਨ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਕੁਝ ਮੋਹਤਬਾਰ ਬੰਦਿਆਂ ਨੇ ਉਸ ਪਿੰਡ ਦੇ ਵਿੱਚ ਜਾ ਕੇ ਵਿਜ਼ਿਟ ਕੀਤਾ, ਉਸ ਪਿੰਡ ਦੇ ਵਿੱਚ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਜਿੰਨ ਫੜਿਆ। ਤੁਸੀਂ ਇਸ ਗੱਲ ਤੇ ਹੈਰਾਨ ਹੋਵੋਗੇ ਵੀ ਜਿਹੜਾ ਤਰਕਸ਼ੀਲ ਸੁਸਾਇਟੀ ਵਾਲੇ ਨੇ ਜਿੰਨ ਫੜਿਆ, ਉਹਨੂੰ ਬਹੁਤ ਸਾਰੇ ਬੰਦੇ ਨੇ ਵੈਰੀਫਾਈ ਕੀਤਾ ਪਹਿਲਾਂ। ਕਿਸੇ ਨੇ ਕਿਹਾ ਜੀ ਉਹ ਜਿੰਨ ਮੈਨੂੰ ਰਾਸਤੇ ਜਾਂਦੇ ਨੂੰ ਮਿਲਿਆ, ਕਿਸੇ ਨੇ ਕਿਹਾ ਵੀ ਉਹ ਜਿੰਨ ਦੇਖ ਕੇ ਆਪਣਾ ਰੂਪ ਬਦਲ ਲੈਂਦਾ, ਕਿਸੇ ਨੇ ਕਿਹਾ ਵੀ ਉਹ ਜਿੰਨ ਨੇ ਸਾਡੇ ਨਲਕੇ ਦੀ ਹੱਥੀ ਤੋੜਤੀ, ਕਿਸੇ ਨੇ ਕਿਹਾ ਜੀ ਉਹ ਜਿੰਨ ਨੇ ਮੇਰੇ ਸੱਟਾਂ ਮਾਰੀਆਂ। ਬਹੁਤ ਸਾਰੇ ਲੋਕ ਜਿਹੜੇ ਸੀ ਉਹ ਇਹੋ ਜਿਹੀਆਂ ਗੱਲਾਂ ਪ੍ਰਚਲਿਤ ਹੋਈਆਂ। ਤਾਂ ਤਰਕਸ਼ੀਲ ਸੁਸਾਇਟੀ ਵਾਲਿਆਂ ਨੇ ਉਸ ਜਿੰਨ ਨੂੰ ਫੜਿਆ ਤੇ ਪਿੰਡ ਦੇ ਵਿੱਚ ਜਾ ਕੇ ਇਸ ਚੀਜ਼ ਨੂੰ ਸਾਹਮਣੇ ਲਿਆਂਦਾ ਵੀ ਜਿੰਨ ਕੀ ਹੈ। ਤੇ ਅੱਜ ਆਪਣੇ ਨਾਲ ਤਰਕਸ਼ੀਲ ਸੁਸਾਇਟੀ ਦੇ ਆਗੂ ਪਰਮਵੇਦ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ, ਜਿਨ੍ਹਾਂ ਦੀ ਟੀਮ ਨੇ ਪਿੰਡ ਦੇ ਵਿੱਚ ਜਾ ਕੇ ਜਿੰਨ ਨੂੰ ਫੜਿਆ ਤੇ ਉਸ ਜਿੰਨ ਬਾਰੇ ਜਿਹੜੀ ਇੱਕ ਕਹਾਵਤ ਬਣੀ ਹੋਈ ਸੀ ਜਾਂ ਜਿੰਨ ਬਾਰੇ ਇੱਕ ਦਹਿਸ਼ਤ ਪਾਈ ਹੋਈ ਸੀ, ਉਸ ਨੂੰ ਤੋੜਿਆ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ ਤੇ ਜਾਣੀਏ ਅਸਲ ਦੇ ਵਿੱਚ ਜਿੰਨ ਕੀ ਸੀਗਾ।
ਅਸੀਂ ਕਹਿੰਦੇ ਕੁਝ ਨਹੀਂ ਹੈਗਾ ਇਹਦੇ ਵਿੱਚ। ਭੂਤ ਪ੍ਰੇਤ ਨਾਂ ਤੇ ਤਾਂ ਬਥੇਰੇ ਭੂਤ ਪ੍ਰੇਤ ਕਾਬੂ ਕਰ ਲਿਆ, ਜਿੰਨ ਕਾਬੂ ਕਰ ਲਿਆ। ਸਾਡੇ ਕੋਲ ਬਥੇਰੇ ਭੂਤਾਂ ਪ੍ਰੇਤਾਂ ਜਿੰਨਾਂ ਤੇ ਬਹੁਤ ਰਹੱਸਮਈ ਘਟਨਾਵਾਂ ਹੁੰਦੀਆਂ ਨੇ। ਅੱਜ ਸਾਡੇ ਪਿੱਛੇ ਜੀ ਮੈਂ ਕਿਸੇ ਨੂੰ ਘਟਨਾ ਸੁਣਾਉਣਾ, ਸਾਡੇ ਇੱਕ ਅੱਜ ਤੋਂ ਆਹ 20-25 ਸਾਲ ਪਹਿਲਾਂ ਦੀ ਗੱਲ ਹੈ, ਮੈਂ ਵੱਡੀ ਘਟਨਾ ਸੁਣਾਉਣਾ ਵੀ ਟੋਹਾਣੇ ਨੇ ਇੱਕ ਖਨੌਰੇ ਪਿੰਡ ਦੇ ਜਿੰਨ ਆ ਗਿਆ।
ਉਹ ਮੈਂ ਲਹਿਰੇ ਕੇ ਰਹਿੰਦਾ ਹੁੰਦਾ ਸੀ। ਉਹਦੇ ਕਹਿੰਦੇ ਵੀ ਯਾਰ ਜਿੰਨ ਆ ਗਿਆ, ਸਾਡੇ ਕੋਲ ਦੋ ਤਿੰਨ ਵਾਰੀ ਪੰਚਾਇਤਾਂ ਆਈਆਂ ਤੇ ਮੈਂ ਕਿਸੇ ਜਿਹੜੀ ਸਾਡੀ ਕੋਈ ਐਜੀਟੇਸ਼ਨ ਚੱਲ ਰਹੀ ਫਰਕ ਅਧਿਆਪਕਾਂ ਦੀ, ਮੈਂ ਉੱਥੋਂ ਜਾ ਨਹੀਂ ਹੋਇਆ।
ਹਾਂਜੀ
ਇੱਕ ਅਖਬਾਰ ਦੇ ਵਿੱਚ ਖਬਰ ਲੱਗੀ। ਉਸ ਤੋਂ ਬਾਅਦ ਅਸੀਂ ਫਿਰ ਮੀਟਿੰਗ ਕੀਤੀ ਆਪਣੀ ਲਹਿਰਗਾਗਾ ਇਕਾਈ ਦੇ, ਅਸੀਂ 8 ਬੰਦੇ ਗਏ ਉੱਥੇ ਬਕਾਇਦਾ ਖਨੌਰੇ ਪਿੰਡ ਦੇ ਵਿੱਚ। ਅਸੀਂ ਰਸਤੇ 'ਚ ਜਾ ਰਹੇ ਹਾਂ, ਇੱਕ ਘਰੇ ਸਾਡੇ ਦੇਸ ਰਾਜ ਛਾਜਲੀ ਸੀ, ਉਹਦਾ ਰਿਸ਼ਤੇਦਾਰ ਸੀ। ਅਸੀਂ ਉਹਦੇ ਘਰੇ ਲੱਸੀ ਪੀਣ ਗਏ ਤੇ ਲੱਸੀ ਪੀਣ ਤੋਂ ਬਾਅਦ ਕਿਹਾ ਵੀ ਖਨੌਰੇ ਦਾ ਜਿੰਨ ਫੜ ਕੇ ਲਿਆਉਣਾ, ਆਓ ਚੱਲੀਏ। ਉਹ ਕਹਿੰਦੇ ਨਾ ਨਾ, ਉਹਦਾ ਨਾਂ ਨਾ ਲਿਓ, ਉਹਦਾ ਤੁਹਾਡੇ ਜੇ ਜਾਓਗੇ ਤੁਹਾਡੇ ਸਕੂਟਰ ਵੀ ਪੈਂਚਰ ਵੀ ਹੋ ਸਕਦਾ। ਅਸੀਂ ਕਿਹਾ ਵੀ ਰੋੜਾ ਪਿਆ ਹੈ ਸੀ ਵੀ ਚੱਲ ਹੌਲੀ ਚਲਾਓ, ਲੈ ਕੇ ਚੱਲੋ। ਮਤਲਬ ਇਸ ਤਰ੍ਹਾਂ ਅਸੀਂ ਗਏ ਖਨੌਰੇ ਪਿੰਡ ਦੇ ਵਿੱਚ ਗਏ, ਸਰਪੰਚ ਨੂੰ ਮਤਲਬ ਸਰਪੰਚ ਦੇ ਨੂੰ ਮਿਲੇ। ਸਰਪੰਚ ਆਇਆ ਸੀ ਸਾਡੇ ਕੋਲ, ਸਰਪੰਚ ਨੂੰ ਕਿਹਾ ਵੀ ਅਸੀਂ ਉੱਥੇ ਆਏ ਤਰਕ ਸੁਸਾਇਟੀ ਵਾਲੇ ਆਏ ਆ, ਤੁਹਾਡਾ ਜਿਹੜਾ ਜਿੰਨ ਹੈ ਇਹਨੂੰ ਫੜ ਕੇ ਲੈ ਕੇ ਜਾਣਾ, ਨਿਜਾਤ ਦਵਾਉਣੀ ਹੈ, ਸੰਕਟ ਚੋਂ ਕੱਢ ਕੇ ਜਾਣਾ।
ਹਾਂਜੀ ਹਾਂਜੀ
ਤੇ ਉਹ ਕਹਿੰਦਾ ਵੀ ਠੀਕ ਹੈ। ਅਸੀਂ ਕਿਹਾ ਜੋ ਅਸੀਂ ਗੱਲ ਕਹਾਂਗੇ ਸਾਡੀ ਗੱਲ ਮੰਨਣੀ। ਉਹ ਤਾਂ ਕਹਿੰਦਾ ਮਾਸਟਰ ਜੇ ਤੁਸੀਂ ਸਾਨੂੰ ਇੱਕ ਪੈਰ ਦੇ ਭਾਰ ਇੱਕ ਲੱਤ ਦੇ ਭਾਰ ਖੜਾਉਂਗੇ ਅਸੀਂ ਉਹ ਵੀ ਖੜ ਜਾਂਗੇ, ਪਰ ਸਾਨੂੰ ਇਸ ਸੰਕਟ ਚੋਂ ਕੱਢੋ। ਅਸੀਂ ਕਿਹਾ ਕੋਈ ਨਾ, ਅਸੀਂ ਤੁਹਾਡਾ ਨਿਜਾਤ ਇਹਨੂੰ ਮਤਲਬ ਵੀ ਜਿੰਨ ਨੂੰ ਫੜ ਕੇ ਲੈ ਕੇ ਜਾਵਾਂਗੇ, ਕੋਈ ਨਹੀਂ। ਅਸੀਂ ਕਿਹਾ ਸ਼ੁਰੂਆਤ ਕਿੱਥੇ ਹੋਈ? ਉਹਨੇ ਸ਼ੁਰੂਆਤ ਇੱਕ ਕੋਡਾਂ ਦੀ ਕੁੜੀ ਸੀ, ਮਾਤਾ ਬਣੀ ਹੋਈ, ਉਹਨੇ ਉੱਥੋਂ ਚੱਲੀ ਸੀ। ਅਸੀਂ ਪਹਿਲਾਂ ਉਹਦੇ ਘਰੇ ਗਏ, ਉਹਦੇ ਘਰੇ ਗਏ ਤੇ ਅਸੀਂ ਕਿਹਾ ਵੀ ਸਾਡਾ ਜਿਹੜਾ ਆਇਆ ਸੀ ਉਹਦੇ ਪੁੱਛਣਾ ਚਾਹੁੰਦੇ ਹਾਂ ਕਿਵੇਂ, ਤੇ ਕਿਉਂਕਿ ਉਹਨੇ ਪ੍ਰਚਾਰਿਆ ਸੀ ਵੀ ਕੁੱਤਾ ਬਿੱਲਾ ਬਣ ਜਾਂਦਾ ਉਹ ਜਿੰਨ ਹੈ ਜਿਹੜਾ, ਤੇ ਲੋਕਾਂ ਨੇ ਕੋਠੇ ਤੇ ਪੈਂਦੇ ਹੁੰਦੇ ਸੀ ਤੇ ਉਹਨਾਂ ਸਾਰੇ ਕੁੱਤੇ ਬਿੱਲੇ ਮਾਰਤੇ ਸੀ, ਮਤਲਬ ਅਸਲਾ ਲੈ ਕੇ ਪੈਂਦੇ ਹੁੰਦੇ ਸੀ, ਜਨਾਨੀਆਂ ਵੱਧ ਡਰੀਆਂ ਹੋਈਆਂ ਸੀ।
ਹਾਂਜੀ ਹੂੰ ਹਾਂ
ਤੇ ਉਹਦੇ ਵਿੱਚ ਉਹ ਕਹਿੰਦੇ ਵੀ ਉਹ ਫਿਰ ਬੁੜੀ ਦੀ, ਉਹਦੀ ਬੁੜੀ ਦੀ ਮਾਂ ਬੋਲਦੀ ਹੈ, ਇਹ ਤਾਂ ਵੀ ਤੁਸੀਂ ਜੋ ਖਾ ਕੇ ਆਓ ਤਾਂ ਉਹ ਵੀ ਦੱਸ ਦਿਓ, ਇਹ ਤਾਂ ਪਹਿਲਾਂ ਪਤਾ ਲੱਗ ਜਾਂਦਾ ਜੋ ਘਟਨਾ ਹੋਣੀ ਹੁੰਦੀ ਹੈ, ਇਹਨੂੰ ਪਹਿਲਾਂ ਪਤਾ ਲੱਗ ਗਿਆ ਵੀ ਜਿੰਨ ਆਏਗਾ। ਅਸੀਂ ਕਿਹਾ ਠੀਕ ਹੈ। ਅਸੀਂ ਕਿਹਾ ਵੀ ਚਲ ਇਹ ਤਾਂ ਵੱਖਰੀ ਗੱਲ ਹੈ, ਅਸੀਂ ਜੋ ਖਾ ਕੇ ਆਏ ਅਸੀਂ ਝੂਠ ਨਹੀਂ ਬੋਲਾਂਗੇ, ਅਸੀਂ ਨਾਂ ਲਿਖ ਕੇ ਦੇ ਦਿੰਦੇ ਆਪਣੇ, ਸਾਡੇ ਨਾਂ ਦੱਸ ਦੇਵੇ, ਅਸੀਂ ਉਹਨੂੰ 5 ਲੱਖ ਰੁਪਏ ਦਾ ਇਨਾਮ ਦੇਵਾਂਗੇ।
ਕਿਹੜਾ ਬੰਦਾ, ਕੀ ਨਾਮ?
ਵੀ ਸਾਡੇ ਅਸੀਂ 8 ਬੰਦੇ ਨਾਂ ਲਿਖ ਕੇ ਦੇ ਨਾ, ਸਾਡੇ ਨਾਂ ਦੱਸ ਦੇ, ਇੰਨੀ ਕੁ ਬਹੁਤ ਹੈ। ਉਹ ਕਹਿੰਦੇ ਇਹਨੂੰ ਚੌਂਕੀ ਲੱਗਦੀ ਹੁੰਦੀ ਹੈ ਸ਼ਨੀਵਾਰ ਨੂੰ, ਉਹਦੇ ਦੱਸੋ। ਉਹਦੇ ਕੁਦਰਤੀ ਸ਼ਨੀਵਾਰ ਸੀ ਕਿ ਸ਼ਨੀਵਾਰ ਹੈ ਵੀ ਅੱਜ ਕਿੰਨੇ ਵਜੇ? 11 ਵਜੇ ਲੱਗੂ। ਅਸੀਂ ਕਿਹਾ 11 ਵਜੇ ਅਸੀਂ ਆ ਜਾਂਗੇ, ਅਸੀਂ ਸਵੇਰੇ ਸਵੇਰੇ ਗਏ ਸੀ। ਅਸੀਂ ਪਿੰਡ ਦਾ ਚੱਕਰ ਜਿਹਦੇ ਅਫੈਕਟਡ ਬੰਦੇ ਸੀ ਅਸੀਂ ਪਤਾ ਕਰਨ ਲੱਗੇ, ਕਿਉਂਕਿ ਖਬਰ ਇਹ ਲੱਗੀ ਸੀ ਬਹੁਤ ਸਾਰੇ ਜਿੰਨ ਦੀਆਂ ਜ਼ਖਮੀ ਕੀਤੀਆਂ ਟੋਹਾਣੇ ਦੇ ਹਸਪੀਟਲ ਦਾਖਲ ਨੇ। ਅਸੀਂ ਕਿਹਾ ਵੀ ਜਿਨ੍ਹਾਂ ਦੇ ਘਰ ਸ਼ਿਫਟ ਕਰਕੇ ਜਾਂ ਜਿਨ੍ਹਾਂ ਦੀ ਔਰਤਾਂ ਟੋਹਾਣੇ ਦੇ ਹਸਪੀਟਲ 'ਚ ਦਾਖਲ ਨੇ ਉਹ ਉਹਨਾਂ ਨਾਲ ਗੱਲਬਾਤ ਕਰੋ ਵੀ ਜਿਨ੍ਹਾਂ ਨੇ ਜਿੰਨ ਨੇ ਕੋਈ ਦੰਦੀ ਵੱਢੀ ਹੋਈ ਹੈ, ਜ਼ਖਮੀ ਕੀਤੀ ਹੋਈ ਹੈ, ਕੀ ਕੀਤਾ ਹੈ ਕੀ ਨਹੀਂ। ਸਾਨੂੰ ਕੋਈ ਨਹੀਂ ਮਿਲੀ ਹੈਗੀ। ਇੱਕ ਦੋ ਘਰੇ, ਇੱਕ ਘਰੇ ਗਏ, ਉਹ ਕਹਿੰਦੇ ਵੀ ਸਾਡਾ ਆਹ ਦੁੱਧ ਕੋਈ ਪੀ ਜਾਂਦਾ। ਦੁੱਧ ਅਸੀਂ ਬਿੱਲੀ ਪੀ ਸਕਦੀ ਹੈ, ਕੁਦਰਤੀ ਬਿੱਲੀ ਆ ਗਈ ਇੱਕ, ਉਹ ਨਿਕਲ ਗਈ। ਅਸੀਂ ਕਿਹਾ ਬਿੱਲੀ ਤਾਂ ਫਿਰਦੀ ਹੈ, ਬਿੱਲੀ ਪੀਂਦੇ ਦੁੱਧ, ਉਹ ਜਿੰਨ ਥੋੜੀ ਦੁੱਧ ਪੀ ਕੇ ਜਾਊ। ਇੱਕ ਫਿਰ ਔਰਤ ਦੇ ਘਰੇ ਹੋਰ ਗਏ, ਉਹ ਕਹਿੰਦੀ ਵੀ ਸਾਡੇ ਘਰੇ ਆ ਗਿਆ ਸੀ, ਜਦੋਂ ਮੈਂ ਲਾਈਟ ਲਾਈ ਫਿਰ ਸਾਡੀ ਮੰਜੀ ਥੱਲੇ ਵੜ ਗਿਆ ਤੇ ਫਿਰ ਭੱਜ ਗਿਆ। ਅਸੀਂ ਕਿਹਾ ਤੁਹਾਡੇ ਤੋਂ ਡਰਦਾ, ਤੁਸੀਂ ਕਿਉਂ ਡਰਦੇ ਹੋ?
ਹਾਂ।
ਤੁਹਾਡੇ ਤੋਂ ਡਰ ਕੇ ਉਹ ਮੰਜੀ ਥੱਲੇ ਵੜ ਗਿਆ ਫਿਰ ਭੱਜ ਗਿਆ।
ਤੁਸੀਂ ਕਿਉਂ ਡਰਦੇ ਹੋ? ਉਹ ਤੁਹਾਡੇ ਤੋਂ ਡਰਦਾ। ਜਦੋਂ ਕਿਹਾ ਵੀ ਆਇਆ ਨਾ ਕੁਛ ਤਾਂ ਤੁਹਾਡੇ ਤੋਂ ਡਰਦਾ, ਤੁਸੀਂ ਕਿਉਂ ਡਰਦੇ ਹੋ? ਜਿਹੜੇ ਜਿਹੜੇ ਦੋ ਚਾਰ ਘਰਾਂ 'ਚ ਅਸੀਂ ਗਏ, ਉਹਦੇ ਕੋਈ ਇਸ ਤਰ੍ਹਾਂ ਦਾ ਕੋਈ ਜ਼ਖਮੀ ਹੋਈ ਔਰਤ ਨਹੀਂ ਮਿਲੀ, ਡਰੀ ਹੋਈਆਂ ਜ਼ਰੂਰ ਸੀ। ਘਰ ਅਫਵਾਹ ਪੂਰੀ ਫੈਲੀ ਹੋਈ ਸੀ।
ਅਫਵਾਹਾਂ ਜਾਣੀ ਕਿ।
ਪੂਰਾ ਰਾਤ ਨੂੰ ਪੂਰਾ 150 ਬੰਦਿਆਂ ਦਾ ਇਕੱਠ ਹੋ ਕੇ ਪਹਿਰਾ ਦਿੰਦਾ ਸੀ।
ਅੱਛਾ।
ਉਹ ਕਹਿੰਦੇ ਸੀ ਪਹਿਰਾ ਦਿੰਦੇ ਆ, ਸਾਨੂੰ ਮਤਲਬ ਘਟਨਾਵਾਂ ਹੁੰਦੀਆਂ ਨੇ ਤੇ ਮਤਲਬ ਫੜ ਨਹੀਂ ਹੋ ਰਿਹਾ। ਤੇ ਉਹ ਉਸ ਤੋਂ ਬਾਅਦ ਅਸੀਂ ਫਿਰ ਉੱਥੇ ਆ ਗਏ, ਉਹ ਉਹਨਾਂ ਦੇ ਘਰੇ ਆ ਗਏ ਵੀ ਤੇਰੀ ਚੌਂਕੀ ਆ ਹੁਣ 10:30।
ਅੱਛਾ ਜੀ, ਕੀ ਕਹਿੰਦਾ ਫਿਰ ਚੌਂਕੀ?
ਤੇ ਉਹ ਕਹਿੰਦੇ ਅੱਜ ਤਾਂ ਚੌਂਕੀ ਲੱਗਦੀ ਨਹੀਂ।
ਅੱਛਾ, ਉਹਨੂੰ ਪਤਾ ਲੱਗ ਗਿਆ ਵੀ ਮੇਰਾ ਚੋਰ ਫੜਿਆ ਜਾਊ।
ਹਾਂ, ਉਹ ਕਹਿੰਦੇ ਫਿਰ ਉਹ ਇੱਕ ਚੌਕੀਦਾਰ ਸੀ, ਕਹਿੰਦਾ ਪਹਿਲਾਂ ਭਕਾਈ ਕਿਉਂ ਮਾਰੀ ਸੀ ਫਿਰ?
ਹਾਂ।
ਉਹ ਵਧੀਆ ਉਹਨੇ ਗੱਲਾਂ ਕਹੀਆਂ। ਅਸੀਂ ਕਿਹਾ ਚਲੋ ਘਟਨਾਵਾਂ ਦਾ। ਉਹ ਫਿਰ ਉਹਦੀ ਮਾਂ ਤੋਂ ਪੁੱਛਿਆ, ਇਹ ਕਹਿੰਦੇ ਇਹਨੂੰ ਜਿੰਨ ਜਦੇ ਇਹਦੇ ਸਾਡੀ ਕੁੜੀ ਕੋਲ ਜਿੰਨ ਆ ਗਿਆ, ਜਦੇ ਮੈਂ ਗਈ ਤਾਂ ਜਿੰਨ ਭੱਜ ਲਿਆ, ਭੱਜ ਕੇ ਸਾਡੇ ਨਲਕੇ ਤੇ ਇੱਥੇ ਦੂਰੀ ਕਰ ਗਿਆ। ਦੂਰੀ ਕਰਨ ਤੋਂ ਬਾਅਦ ਫਿਰ ਇੱਕ ਕੱਟਿਆਂ ਦਾ ਵਪਾਰੀ ਸੀ, ਉਹ ਕਹਿੰਦਾ ਮੈਂ ਕੋਠੇ ਤੇ ਪਿਆ ਸੀ, ਉਹ ਰਿੱਛ ਬਣ ਗਿਆ। ਕਹਿੰਦਾ ਫਿਰ ਰਿੱਛ ਕਹਿੰਦਾ ਮੈਨੂੰ ਫੜਨ ਲੱਗਿਆ, ਮੇਰੇ ਜ਼ਖਮੀ ਕਰ ਗਿਆ, ਗੁੱਟ ਤੇ ਜ਼ਖਮੀ, ਸਾਰਾ ਜ਼ਖਮੀ ਕਰਤਾ। ਕਹਿੰਦਾ ਅਸੀਂ ਕਿਹਾ ਹੋਰ ਕਿਸੇ ਨੂੰ ਕੋਈ ਦਿਖਿਆ ਹੋਵੇ? ਉਹ ਕਹਿੰਦੇ ਨਾ, ਹੋਰ ਤਾਂ ਨਹੀਂ। ਚਲੋ ਉਹ ਦੋ ਗੱਲਾਂ ਅਸੀਂ ਕੈਚ ਕਰ ਲਈਆਂ। ਦੋ ਗੱਲਾਂ ਕੈਚ ਕਰਨ ਤੋਂ ਬਾਅਦ ਅਸੀਂ ਫਿਰ ਕਿਹਾ ਵੀ ਨਲਕੇ ਦੀ ਜਿਹੜੀ ਹੱਥੀਂ ਦੂਰੀ ਹੋਈ ਹੈ, ਉਹ ਸਾਡੇ ਨਲਕੇ ਦੀ ਹੱਥੀਂ ਦੂਰੀ ਦਿਖਾਓ ਕਿੱਥੇ ਹੈ, ਜੇ ਹੋਈ ਹੋਵੇ ਤਾਂ ਦਿਖਾਵੇ। ਉਹ ਦਿਖਾ ਨਹੀਂ ਸਕੇ ਹੈਗੇ। ਫਿਰ ਅਸੀਂ ਉਹਨੂੰ ਜਿਹੜਾ ਗਰੀਬੂ ਸੀ ਕੱਟਿਆਂ ਦਾ ਵਪਾਰੀ, ਉਹਨੂੰ ਕਿਹਾ ਵੀ ਤੈਨੂੰ ਕਿਹੜੇ ਡਾਕਟਰ ਤੋਂ ਪੱਟੀਆਂ ਕਰਾਈਆਂ? ਜੇ ਪੱਟੀਆਂ ਕਰਾਈਆਂ ਹੋਈਆਂ ਤਾਂ ਹੀ ਦੱਸੂ ਉਹ।
ਉਹ ਹਾਂ।
ਅਸੀਂ ਕਿਹਾ ਕਿੱਥੇ ਕੁ ਜ਼ਖਮ ਦੇ ਨਿਸ਼ਾਨ ਨੇ? ਕੋਈ ਲਿਖੇ ਨਹੀਂ। ਅਸੀਂ ਲੋਕਾਂ ਨੂੰ ਫਿਰ ਕਿਹਾ ਦੇਖੋ ਭੂਤ ਪ੍ਰੇਤ ਨਾਂ ਦਾ ਕੋਈ ਜਿੰਨ ਨਹੀਂ ਹੈਗਾ, ਇਹਨੇ ਪ੍ਰਚਾਰ ਤਾਂ ਜਿੰਨ ਆ ਗਿਆ, ਤੁਸੀਂ ਗੱਲ ਮੰਨ ਲਈ। ਸਾਡੇ ਤੋਂ ਕਹੀ ਸੁਣੀ ਗੱਲ ਦਾ ਅਸਰ ਹੁੰਦਾ, ਕਿਉਂਕਿ ਤੁਹਾਡੀ ਸੋਚ ਇੰਨੀ ਕੁ ਹੈ ਭੂਤ ਪ੍ਰੇਤ, ਤੁਹਾਡੇ ਦਿਮਾਗਾਂ ਦੇ ਵਿੱਚ ਇਹ ਹੈ ਭੂਤ ਪ੍ਰੇਤ ਹੁੰਦਾ, ਜਿੰਨ ਹੁੰਦਾ, ਇਸ ਕਰਕੇ ਤੁਸੀਂ ਸੱਚ ਮੰਨ ਲਿਆ। ਇਹਨੇ ਕਿਹਾ ਕੁੱਤਾ ਬਿੱਲਾ ਬਣ ਜਾ, ਤੁਸੀਂ ਉਹ ਵੀ ਮੰਨ ਲਿਆ, ਕੁੱਤੇ ਬਿੱਲੇ ਤੁਸੀਂ ਮਾਰਤੇ। ਅਸਲ ਦੇ ਵਿੱਚ ਇਹ ਇਹਦੀ ਕਹੀ ਗੱਲ ਦਾ ਅਸਰ ਸੀ, ਕੋਈ ਜਿੰਨ ਭੂਤ ਪ੍ਰੇਤ ਨਹੀਂ ਹੈ। ਆਹ ਕੱਟਿਆਂ ਦੇ ਵਪਾਰੀ ਨੇ ਕਿਹਾ, ਇਹ ਨਹੀਂ ਸਿੱਧ ਕਰ ਸਕਿਆ। ਨਲਕੇ ਦੇ ਇੱਥੇ ਦੂਰੀ ਹੋਈ, ਇਹ ਨਹੀਂ ਕਰ ਸਕੀ। ਅਸੀਂ ਤੁਹਾਨੂੰ ਕਿਹਾ ਜੇ ਡਰ ਦੇ ਵਿੱਚੋਂ ਨਿਕਲੋ, ਕੁਛ ਨਹੀਂ ਹੈਗਾ। ਇਹਦੇ ਕਹਿੰਦੇ ਆ ਦੇਵੀ ਬਣੀ ਹੋਈ ਹੈ, ਪੰਜ ਫੁੱਟ ਬਦਲੇ ਇਹਦੇ ਪੱਲੇ, ਮੈਂ ਇਹਦੇ ਪੱਲੇ ਕੁਛ ਨਹੀਂ ਹੈ। ਕਹਿੰਦੇ ਇਹਦੇ ਪੱਲੇ ਕੁਛ ਨਹੀਂ ਹੈਗਾ। ਅਸੀਂ ਕਿਹਾ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਉਹ ਕਹਿੰਦੇ ਠੀਕ ਹੈ।
ਅੱਛਾ।
ਅਸੀਂ ਕਿਹਾ ਤੁਸੀਂ ਨਿਸ਼ਚਿੰਤ ਹੋ ਕੇ ਜਾ ਰਹੋ। ਉੱਥੇ ਪੁਲਿਸ ਦੇ ਪਹਿਰੇ ਲੱਗਦੇ ਸੀ ਬਕਾਇਦਾ। ਅਸੀਂ ਉਸ ਮਤਲਬ ਉਹਨੂੰ ਫਿਰ ਉਹਨੂੰ ਲੋਕਾਂ ਨੂੰ ਸੁੱਖ ਦਾ ਸਾਹ ਦਵਾ ਕੇ ਆਏ ਤੇ ਉਸ ਤੋਂ ਬਾਅਦ ਕੋਈ ਘਟਨਾ ਨਹੀਂ ਵਾਪਰੀ ਬਾਕੀ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਕਿਸ ਤਰ੍ਹਾਂ ਲੱਗਿਆ ਵੀ ਤਰਕਸ਼ੀਲ ਸੁਸਾਇਟੀ ਵਾਲਿਆਂ ਨੇ ਉਸ ਨਕਲੀ ਬਣਾਏ ਹੋਏ ਜਿੰਨ ਨੂੰ ਲੋਕਾਂ ਦੇ ਵਿੱਚੋਂ ਬਾਹਰ ਕੱਢਿਆ? ਕਿਵੇਂ ਲੱਗੀ ਵੀਡੀਓ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਡੇ ਕੋਲ ਵੀ ਕਿਸੇ ਕੋਲ ਇਹਦੇ ਨਾਲ ਮਿਲਵੀਂ ਜੁਲਵੀਂ ਕੋਈ ਘਟਨਾ, ਕੋਈ ਜਾਣਦਾ ਗਾ, ਕੋਈ ਬੰਦਾ ਐਸਾ ਗਾ ਜਿਹਨੇ ਜਿੰਨ ਬਾਰੇ ਕਹਾਵਤ ਸੁਣੀ ਹੋਵੇ ਤੇ ਬਾਅਦ ਦੇ ਵਿੱਚ ਉਹ ਜਿੰਨ ਝੂਠ ਨਿਕਲਿਆ ਹੋਵੇ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਇਹ ਵੀਡੀਓ ਦੇਖੀ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।